ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਜੀ, ਮੈਂ ਪੱਤਰਕਾਰ ਜਸਵਿੰਦਰ ਸਿੰਘ, ਇੰਡੀਆ ਟੀਵੀ ਨਿਊਜ਼। ਅੱਜ ਆਪਾਂ ਖੜੇ ਹਾਂ ਪਿੰਡ ਸਿਵੀਆਂ ਦੇ ਵਿੱਚ, ਹਲਕਾ ਰਾਏਕੋਟ ਦੇ ਵਿੱਚ। ਅੱਜ ਪਿੰਡ ਸਿਵੀਆਂ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਅਖੰਡ ਪਾਠ ਪ੍ਰਕਾਸ਼ ਹੋ ਕੇ ਉਹਨਾਂ ਦਾ ਅੱਜ ਭੋਗ ਪਾਏ ਗਏ ਹਨ। ਆਓ ਆਪਾਂ ਅੱਜ ਪਿੰਡ ਸਿਵੀਆਂ ਦੀ ਸਾਧ ਸੰਗਤ ਦੇ ਨਾਲ ਗੱਲਬਾਤ ਕਰਦੇ ਹਾਂ ਜੀ ਪਿੰਡ ਸਿਵੀਆਂ ਦੇ ਵਿੱਚ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਪਿੰਡ ਰਾਮਗੜ੍ਹ ਸਿਵੀਆਂ ਨਗਰ ਵਿਖੇ ਇਹ ਸ਼ਹੀਦਾਂ ਸਿੰਘਾਂ ਦੀ ਜਗ੍ਹਾ ਹੈ। ਇੱਥੇ ਹਰੇਕ ਸਾਲ ਦੀ ਤਰ੍ਹਾਂ ਐਤਕੀ ਵੀ, ਇਸ ਵਾਰ ਵੀ ਸਾਰੇ ਪਿੰਡ ਨੇ ਰਲ ਮਿਲ ਕੇ ਇਹ ਸਮਾਗਮ ਕੀਤਾ। ਇੱਥੇ ਪਿੰਡ ਦੀਆਂ ਸੰਗਤਾਂ ਆ ਕੇ ਸੇਵਾ ਕਰਦੀਆਂ ਹਨ ਤੇ ਬਹੁਤ ਵਧੀਆ ਢੰਗ ਨਾਲ ਲੰਗਰ ਚਲਾਉਂਦੇ ਹਨ ਤੇ ਮਤਲਬ ਬਹੁਤ ਵਧੀਆ ਪ੍ਰੋਗਰਾਮ ਮਨਾਇਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਧੁਰ ਕੀ ਬਾਣੀ ਆਈ, ਜੇ ਸਭੀ ਚਿੱਤ ਬਟਾਈ ਦੇ ਮਹਾਂਵਾਕ ਅਨੁਸਾਰ ਬਾਬਾ ਸ਼ਹੀਦਾਂ ਦੇ ਸਿੰਘ ਸਥਾਨਾਂ ਤੇ ਆਪਣੇ ਅਖੰਡ ਪਾਠ ਸਾਹਿਬ ਦੇ ਆਰੰਭਤਾ ਕੀਤੀ ਗਈ ਸੀ, ਜਿਸ ਦੇ ਨਾਲ ਬਾਰਨੀ ਦੇ ਜਪਜੀ ਸਾਹਿਬ ਦੇ ਪਾਠ ਵੀ ਪ੍ਰਦਾਨ ਕੀਤੇ ਗਏ ਸਨ। ਸੰਗਤਾਂ ਦੇ ਸਹਿਯੋਗ ਦੇ ਨਾਲ ਬਹੁਤ ਵਧੀਆ ਪ੍ਰੋਗਰਾਮ ਕੀਤਾ ਗਿਆ। ਵਾਹਿਗੁਰੂ ਚੜ੍ਹਦੀ ਕਲਾ ਰੱਖੇ ਸਾਰੇ ਨਗਰ ਨੂੰ। ਇਸੇ ਤਰ੍ਹਾਂ ਹੀ ਅੱਜ ਭੋਗ ਪਾਏ ਗਏ ਨੇ, ਲੰਗਰ ਅਟੁੱਟ ਵਰਤਿਆ ਗਿਆ। ਸਾਰੇ ਨਗਰ ਦਾ ਬਹੁਤ ਹੀ ਜ਼ਿਆਦਾ ਸਹਿਯੋਗ ਹੈ, NRI ਵੀਰ ਭਰਾਵਾਂ ਦਾ ਵੀ ਸਹਿਯੋਗ ਹੈ। ਸਾਰੇ ਨਗਰ ਦੇ ਪ੍ਰਮਾਤਮਾ ਇਦਾਂ ਹੀ ਚੜ੍ਹਦੀ ਕਲਾ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਾਡੇ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਸੰਗਤਾਂ ਨੇ ਹਰ ਇੱਕ ਸਾਲ ਦੀ ਤਰ੍ਹਾਂ ਇਹ ਅਖੰਡ ਪਾਠ ਇੱਥੇ ਬਾਬੇ ਸ਼ਹੀਦਾਂ ਸਿੰਘਾਂ ਦੇ ਆਰੰਭ ਕਰਾਉਂਦੇ ਆ ਬੜੀ ਧੂਮ ਧਾਮ ਦੇ ਨਾਲ। ਬਾਹਰੋਂ ਵੀ, ਦੇਸਾਂ ਪ੍ਰਦੇਸਾਂ ਦੇ ਵਿੱਚੋਂ ਵੀ ਸੰਗਤ ਆਉਂਦੀ ਆ। ਪਿੰਡ ਦਾ ਵੀ ਬਹੁਤ ਵੱਡਾ ਸਹਿਯੋਗ ਆ, ਸਾਰਿਆਂ ਨਗਰਾਂ ਦਾ, ਸਾਰਿਆਂ ਭੈਣਾਂ ਦਾ, ਬੀਬੀਆਂ ਦਾ ਤੇ ਨੌਜਵਾਨ ਵੀਰਾਂ ਦਾ ਬਹੁਤ ਵੱਡਾ ਸਹਿਯੋਗ ਆ। ਹਰ ਇੱਕ ਸਾਲ ਕਿਉਂ ਸਾਰੇ ਜਾਣੇ ਰਲ ਕੇ ਇੱਕ ਨੂੰ ਸਾਰੇ, ਜਿਵੇਂ ਅੱਜ ਲੰਗਰ ਚੱਲਦਾ ਗਾ, 3 ਦਿਨ ਇੱਕ ਨੂੰ ਲੰਗਰ ਚੱਲਦਾ ਸਮਾਗ ਦੇ ਵਿੱਚ। ਬਾਬਾ ਜੀ ਦੀ ਇੰਨੀ ਕਿਰਪਾ ਵੀ ਸਾਰੇ ਨਗਰਾਂ ਦੇ ਸਹਿਯੋਗ ਦੇ ਨਾਲ ਇਹ ਅਖੰਡ ਪਾਠ ਆਰੰਭ ਹੋ ਜਾਂਦੇ ਨੇ। ਸਾਰੇ ਮਨ ਧਨ ਦੇ ਨਾਲ ਲੰਗਰ ਚੱਲਦਾ ਗਾ, ਸੰਗਤਾਂ ਬੈਠੀਆਂ ਨੇ, ਆਨੰਦ ਮਾਣਦੀਆਂ ਨੇ ਗੁਰੂ ਦੇ ਚਰਨਾਂ ਦੇ ਵਿੱਚ। ਗੁਰੂ ਦੇ ਚਰਨਾਂ ਦੇ ਵਿੱਚ ਹੀ ਇੱਕ ਨੂੰ ਸੰਗਤਾਂ ਬੈਠੀਆਂ ਰਹਿਣ। ਹਰ ਇੱਕ ਸਾਲ ਹੀ ਅਸੀਂ ਇੱਕ ਨੂੰ ਖੁਸ਼ੀਆਂ ਦੇ ਨਾਲ ਹੀ ਬਾਬਿਆਂ ਦੇ ਦਿਨ ਮਨਾਉਂਦੇ ਰਹੀਏ, ਬਾਬੇ ਸ਼ਹੀਦਾਂ ਸਿੰਘਾਂ ਦੇ ਦਿਨ ਮਨਾਉਂਦੇ ਰਹੀਏ, ਇਹਨਾਂ ਦੀ ਯਾਦ ਨੂੰ ਤਾਜ਼ੀਆਂ ਤਾਜ਼ੀਆਂ ਕਰਦੇ ਰਹੀਏ। ਤਾਜ਼ੀਆਂ ਕਰਨ ਦੇ ਨਾਲ ਹੀ ਆਉਣ ਵਾਲੀਆਂ ਸਾਡੀਆਂ ਪੀੜ੍ਹੀਆਂ ਨੂੰ ਪਤਾ ਲੱਗੂਗਾ ਵੀ ਇਹ ਸਾਡੇ ਗੁਰੂ ਨੇ, ਇਹ ਸਾਡੇ ਦੇਵੀ ਦੇਵਤੇ ਨੇ, ਫੇਰ ਹੀ ਪਤਾ ਲੱਗਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬ੍ਰੇਕ ਜਮਾ ਦੀ ਜਮਾ ਕੰਮ ਨਹੀਂ ਐਕਸੀਡੈਂਟ।
ਠੀਕ ਹੈ ਜੀ।
ਪਾਓ ਪਾਓ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਡੇ ਪਿੰਡ ਰਾਮਗੜ੍ਹ ਸਿਵੀਆਂ ਨਗਰ ਵਿਖੇ ਇਹ ਸ਼ਹੀਦਾਂ ਸਿੰਘਾਂ ਦੀ ਜਗ੍ਹਾ ਹੈ। ਇੱਥੇ ਹਰੇਕ ਸਾਲ ਦੀ ਤਰ੍ਹਾਂ ਐਤਕੀ ਵੀ ਇਸ ਵਾਰ ਵੀ ਸਾਰੇ ਪਿੰਡ ਨੇ ਰਲ ਮਿਲ ਕੇ ਇਹ ਸਮਾਗਮ ਕੀਤਾ। ਇੱਥੇ ਪਿੰਡ ਦੀਆਂ ਸੰਗਤਾਂ ਆ ਕੇ ਸੇਵਾ ਕਰਦੀਆਂ ਹਨ ਤੇ ਬਹੁਤ ਵਧੀਆ ਢੰਗ ਨਾਲ ਲੰਗਰ ਚਲਾਉਂਦੇ ਹਨ ਤੇ ਮਤਲਬ ਬਹੁਤ ਵਧੀਆ ਪ੍ਰੋਗਰਾਮ ਮਨਾਇਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਧੁਰ ਕੀ ਬਾਣੀ ਆਈ, ਜੋ ਸਭੀ ਚਿੰਤ ਮਿਟਾਈ ਦੇ ਮਹਾਂਵਾਕ ਅਨੁਸਾਰ ਬਾਬਾ ਸ਼ਹੀਦਾਂ ਦੇ ਸਿੰਘਾਂ ਸਥਾਨਾਂ ਤੇ ਆਪਣੇ ਅਖੰਡ ਪਾਠ ਸਾਹਿਬ ਦੇ ਆਰੰਭਤਾ ਕੀਤੀ ਗਈ ਸੀ, ਜਿਸ ਦੇ ਨਾਲ ਵਰਨੀ ਦੇ ਜਪਜੀ ਸਾਹਿਬ ਦੇ ਪਾਠ ਵੀ ਪ੍ਰਦਾਨ ਕੀਤੇ ਗਏ ਸਨ। ਸੰਗਤਾਂ ਦੇ ਸਹਿਯੋਗ ਦੇ ਨਾਲ ਬਹੁਤ ਵਧੀਆ ਪ੍ਰੋਗਰਾਮ ਕੀਤਾ ਗਿਆ। ਵਾਹਿਗੁਰੂ ਚੜ੍ਹਦੀ ਕਲਾ ਰੱਖੇ ਸਾਰੇ ਨਗਰ ਨੂੰ। ਇਸੇ ਤਰ੍ਹਾਂ ਹੀ ਅੱਜ ਭੋਗ ਪਾਏ ਗਏ ਨੇ, ਲੰਗਰ ਅਟੁੱਟ ਵਰਤਿਆ ਗਿਆ। ਸਾਰੇ ਨਗਰ ਦਾ ਬਹੁਤ ਹੀ ਜ਼ਿਆਦਾ ਸਹਿਯੋਗ ਹੈ, NRI ਵੀਰ ਭਰਾਵਾਂ ਦਾ ਵੀ ਸਹਿਯੋਗ ਹੈ। ਸਾਰੇ ਨਗਰ ਦੇ ਪ੍ਰਮਾਤਮਾ ਏਦਾਂ ਹੀ ਚੜ੍ਹਦੀ ਕਲਾ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਸਾਡੇ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਸੰਗਤਾਂ ਲਈ ਹਰ ਇੱਕ ਸਾਲ ਦੀ ਤਰ੍ਹਾਂ ਇਹ ਅਖੰਡ ਪਾਠ ਇੱਥੇ ਬਾਬੇ ਸ਼ਹੀਦਾਂ ਸਿੰਘਾਂ ਦੇ ਆਰੰਭ ਕਰਾਉਂਦੇ ਆ ਬੜੀ ਧੂਮ ਧਾਮ ਦੇ ਨਾਲ। ਬਾਹਰੋਂ ਵੀ, ਦੇਸਾਂ ਪ੍ਰਦੇਸਾਂ ਦੇ ਵਿੱਚੋਂ ਵੀ ਸੰਗਤ ਆਉਂਦੀ ਆ। ਪਿੰਡ ਦਾ ਵੀ ਬਹੁਤ ਵੱਡਾ ਸਹਿਯੋਗ ਆ ਸਾਰਿਆਂ ਨਗਰਾਂ ਦਾ, ਸਾਰਿਆਂ ਭੈਣਾਂ ਦਾ, ਬੀਬੀਆਂ ਦਾ ਤੇ ਨੌਜਵਾਨ ਵੀਰਾਂ ਦਾ ਬਹੁਤ ਵੱਡਾ ਸਹਿਯੋਗ ਆ। ਹਰ ਇੱਕ ਸਾਲ ਕਿਉਂ ਸਾਰੇ ਜਾਣੇ ਰਲ ਕੇ ਇੱਕ ਵਾਰੀ ਸਾਰੇ, ਜਿਵੇਂ ਅੱਜ ਲੰਗਰ ਚੱਲਦਾ ਗਾ, 3 ਦਿਨ ਇੱਕ ਵਾਰੀ ਲੰਗਰ ਚੱਲਦਾ ਸਮਾਗ ਦੇ ਵਿੱਚ। ਬਾਬਾ ਜੀ ਦੀ ਇੰਨੀ ਕਿਰਪਾ ਵੀ ਸਾਰੇ ਨਗਰਾਂ ਦੇ ਸਹਿਯੋਗ ਦੇ ਨਾਲ ਇਹ ਅਖੰਡ ਪਾਠ ਆਰੰਭ ਹੋ ਜਾਂਦੇ ਨੇ। ਸਾਰੇ ਮਨ ਧਨ ਦੇ ਨਾਲ ਲੰਗਰ ਚੱਲਦਾ ਗਾ, ਸੰਗਤਾਂ ਬੈਠੀਆਂ ਨੇ, ਆਨੰਦ ਮਾਣਦੀਆਂ ਨੇ ਗੁਰੂ ਦੇ ਚਰਨਾਂ ਦੇ ਵਿੱਚ। ਗੁਰੂ ਦੇ ਚਰਨਾਂ ਦੇ ਵਿੱਚ ਹੀ ਇੱਕ ਵਾਰੀ ਸੰਗਤਾਂ ਬੈਠੀਆਂ ਰਹਿਣ। ਹਰ ਇੱਕ ਸਾਲ ਹੀ ਅਸੀਂ ਇੱਕ ਨੂੰ ਖੁਸ਼ੀਆਂ ਦੇ ਨਾਲ ਹੀ ਬਾਬਿਆਂ ਦੇ ਦਿਨ ਮਨਾਉਂਦੇ ਰਹੀਏ, ਬਾਬੇ ਸ਼ਹੀਦਾਂ ਸਿੰਘਾਂ ਦੇ ਦਿਨ ਮਨਾਉਂਦੇ ਰਹੀਏ, ਇਹਨਾਂ ਦੀ ਯਾਦ ਨੂੰ ਤਾਜ਼ੀਆਂ ਤਾਜ਼ੀਆਂ ਕਰਦੇ ਰਹੀਏ। ਤਾਜ਼ੀਆਂ ਕਰਨ ਦੇ ਨਾਲ ਹੀ ਆਉਣ ਵਾਲੀਆਂ ਸਾਡੀਆਂ ਪੀੜ੍ਹੀਆਂ ਨੂੰ ਪਤਾ ਲੱਗੂਗਾ ਵੀ ਇਹ ਸਾਡੇ ਗੁਰੂ ਨੇ, ਇਹ ਸਾਡੇ ਦੇਵੀ ਦੇਵਤੇ ਨੇ, ਫੇਰ ਹੀ ਪਤਾ ਲੱਗਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਬ੍ਰੇਕ ਜਮਾ ਦੀ ਜਮਾ ਕੰਮ ਠੀਕ ਹੈ ਜੀ।